ਸਤਿ ਸ੍ਰੀ ਅਕਾਲ ਪੰਜਾਬੀਓ, ਸਵਾਗਤ ਹੈ ਤੁਹਾਡਾ ਪੰਜਾਬ ਫੈਕਟ ਦੇ ਉੱਤੇ। ਸੋ ਦੋਸਤੋ, ਅੱਜ ਜਿਹੜੀ ਗੱਲਬਾਤ ਆਪਾਂ ਕਰਨ ਜਾ ਰਹੇ ਹਾਂ ਉਹ ਇਹਦੇ ਬਾਰੇ ਹੈ ਵੀ ਲੁਧਿਆਣੇ ਦੇ ਇੱਕ ਐਸਐਸਪੀ ਉੱਤੇ ਹਮਲਾ ਹੋਇਆ ਸੀ ਖਾੜਕੂਵਾਦ ਵੇਲੇ। ਉਹ ਹਮਲਾ ਕਿਹਨੇ ਕੀਤਾ ਸੀ, ਕਿਵੇਂ ਵਿਉਂਤ ਬਣੀ ਉਸ ਹਮਲੇ ਦੀ ਤੇ ਕਿਵੇਂ ਹੋਇਆ ਹਮਲਾ, ਇਹ ਸਾਰਾ ਕੁਝ ਅੱਜ ਤੁਹਾਨੂੰ ਦੱਸਾਂਗੇ। ਵੀਡੀਓ ਬਾਕਮਾਲ ਹੋਣ ਵਾਲੀ ਹੈ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਸੋ ਦਲਜੀਤ ਸਿੰਘ ਬਿੱਟੂ ਜੀ ਲਿਖਦੇ ਨੇ, ਕਹਿੰਦੇ ਵੀ ਇਹ ਅਫਸਰ ਉੱਨੀ ਸੌ ਚੁਰਾਸੀ ਤੋਂ ਪਹਿਲਾਂ amritsar ਵਿਖੇ ਤੈਨਾਤ ਸੀ। ਇਸ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸਿੰਘਾਂ ਖਿਲਾਫ ਮੁਹਿੰਮ ਚਲਾਈ ਹੋਈ ਸੀ। ਮਾਨਾ ਵਾਲਾ ਗੋਲੀ ਕਾਂਡ ਦਾ ਵੀ ਇਹੋ ਸੂਤਰਧਾਰ ਸੀ ਅਤੇ ਉਸੇ ਕਾਰਨ ਸਿੱਖਾਂ ਵਿੱਚ ਬਦਨਾਮੀ ਅਤੇ ਨਫ਼ਰਤ ਦਾ ਪਾਤਰ ਬਣ ਗਿਆ ਸੀ ਇਹ। ਐਸਐਸਪੀ ਅਮਿਤਾਭ ਪਾਂਡੇ ਦੀ ਗਿਣੀ ਮਿੱਥੀ ਸਕੀਮ ਅਧੀਨ ਪੁਲਿਸ ਨੇ amritsar ਜ਼ਿਲ੍ਹੇ ਦੇ ਮਾਨਾਵਾਲਾ ਪਿੰਡ ਦੀ ਪੁਲੀ ਉੱਤੇ ਨਾਕਾ ਲਾਇਆ ਹੋਇਆ ਸੀ। ਜਦੋਂ ਉੱਥੇ ਮੂੰਹ ਹਨੇਰੇ ਸਿੰਘਾਂ ਦੀ ਗੱਡੀ ਆਈ ਤਾਂ ਪੁਲਿਸ ਨੇ ਗੋਲੀਬਾਰੀ ਕਰ ਦਿੱਤੀ। ਇਸ ਗੱਡੀ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਜਥੇ ਦੇ ਸਿੰਘ ਸਨ। ਪੁਲਿਸ ਦੀ ਇਸ ਕਾਰਵਾਈ ਵਿੱਚ ਦੋ ਸਿੰਘ ਸ਼ਹੀਦ ਹੋ ਗਏ, ਪਰ ਸਿੰਘ ਪੁਲਿਸ ਦੇ ਹੱਥ ਆਉਣ ਦੀ ਥਾਂ ਵਰਦੀਆਂ ਗੋਲੀਆਂ ਵਿੱਚੋਂ ਗੱਡੀ ਨੂੰ ਕੱਢ ਕੇ amritsar ਲੈ ਗਏ ਅਤੇ ਜ਼ਖਮੀ ਸਿੰਘਾਂ ਨੂੰ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਹਰਚਰਨ ਸਿੰਘ ਮਹਾਲੋਂ ਦੀ ਗੱਡੀ ਵਿੱਚ darbar sahib ਸੁਰੱਖਿਅਤ ਪਹੁੰਚਾ ਦਿੱਤਾ ਗਿਆ। ਇਹ ਉਸ ਵਕਤ ਦਾ ਸਭ ਤੋਂ ਵੱਡਾ ਵਾਕਿਆ ਸੀ। ਕਿਹਾ ਜਾਂਦਾ ਹੈ ਕਿ ਉਸ ਗੱਡੀ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਨੇ ਖੁਦ ਚੌਂਕ ਮਹਿਤਾ ਜਾਣਾ ਸੀ, ਪਰ ਆਖਰੀ ਮੌਕੇ ਉੱਤੇ ਉਹ ਨਹੀਂ ਗਏ। ਐਸਐਸਪੀ ਅਮਿਤਾਭ ਪਾਂਡੇ ਨੂੰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਜਾਣ ਬਾਰੇ ਸੂਹ ਸੀ, ਇਸ ਲਈ ਉਸਨੇ ਰਾਹ ਵਿੱਚ ਜ਼ਬਰਦਸਤ ਨਾਕਾ ਲਾਇਆ ਹੋਇਆ ਸੀ। ਇਹ ਸੰਤਾਂ ਨੂੰ ਖਤਮ ਕਰਨ ਦੀ ਸਾਜ਼ਿਸ਼ ਸੀ, ਇਸ ਲਈ ਪੁਲਿਸ ਨੇ ਆਮ ਵਾਂਗ ਗੱਡੀ ਨੂੰ ਰੋਕ ਕੇ ਪੁੱਛਗਿੱਛ ਕਰਨ ਦੀ ਬਜਾਏ ਸਿੱਧੀ ਗੋਲਾਬਾਰੀ ਸ਼ੁਰੂ ਕਰ ਦਿੱਤੀ ਸੀ, ਤਾਂ ਜੋ ਗੱਡੀ ਵਿੱਚ ਸਵਾਰ ਸਾਰੇ ਸਿੰਘਾਂ ਨੂੰ ਖਤਮ ਕਰ ਦਿੱਤਾ ਜਾਵੇ ਤੇ ਕੋਈ ਗਵਾਹ ਤੱਕ ਨਾ ਬਚੇ। ਸੰਤਾਂ ਦੇ ਬਿਲਕੁਲ ਨੇੜਲਿਆਂ ਵਿੱਚੋਂ ਕਿਸੇ ਨੇ ਉਹਨਾਂ ਦੇ ਚੌਂਕ ਮਹਿਤਾ ਜਾਣ ਸੰਬੰਧੀ ਸੂਹ ਸਰਕਾਰ ਨੂੰ ਦਿੱਤੀ। ਇਹ ਘਟਨਾ ਤੋਂ ਬਾਅਦ ਸੰਤਾਂ ਨੇ ਇਸ ਗੱਲ ਦੀ ਬੜੀ ਬਰੀਕੀ ਤਫਤੀਸ਼ ਕੀਤੀ ਤੇ ਉਹਨਾਂ ਨੂੰ ਪਤਾ ਵੀ ਲੱਗ ਗਿਆ ਸੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਸ਼ਾਇਦ ਉਹਨਾਂ ਅੱਗੇ ਭਵਿੱਖ ਦੀ ਜੰਗ ਦਾ ਵੱਡਾ ਪਸਾਰ ਤੇ ਸ਼ਹਾਦਤ ਸਾਹਮਣੇ ਸੀ, ਜਿਸ ਕਰਕੇ ਉਹਨਾਂ ਨੇ ਇਸ ਸੰਬੰਧੀ ਕੌੜਾ ਘੁੱਟ ਭਰ ਲਿਆ। ਉੱਨੀ ਸੌ ਚੁਰਾਸੀ ਤੋਂ ਬਾਅਦ ਅਮਿਤਾਭ ਪਾਂਡੇ ਗੁਰਦਾਸਪੁਰ ਦਾ ਐਸਐਸਪੀ ਲੱਗ ਗਿਆ, ਜਿੱਥੇ ਇਸਨੇ ਸਿੰਘਾਂ ਉੱਤੇ ਬਹੁਤ ਤਸ਼ੱਦਦ ਕੀਤਾ ਤੇ ਅਨੇਕਾਂ ਸਿੰਘਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰ ਦਿੱਤਾ। ਉਸ ਨੇ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ ਜਸਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ ਬਹੁਤ ਤਸ਼ੱਦਦ ਕਰਕੇ ਹੌਲੀ-ਹੌਲੀ ਤੜਫਾ ਕੇ ਮਾਰਿਆ ਸੀ। ਇਹ ਤਸ਼ੱਦਦ ਦੀ ਵਾਰਤਾ ਆਮ ਲੋਕਾਂ ਵਿੱਚ ਪ੍ਰਚਲਿਤ ਹੋ ਗਈ ਸੀ। ਜਸਪਾਲ ਸਿੰਘ ਚਾਚਾ ਮਥੁਰਾ ਸਿੰਘ ਦਾ ਮਿੱਤਰ ਸੀ। ਜਸਪਾਲ ਸਿੰਘ ਬਾਰੇ ਮਥੁਰਾ ਸਿੰਘ ਨੇ ਮੈਨੂੰ ਦੱਸਿਆ ਕਿ ਉਹ ਬੜਾ ਸਿਦਕੀ ਤੇ ਸਿਰੜੀ ਯੋਧਾ ਸੀ। ਭਾਵੇਂ ਉਹ ਉੱਨੀ ਸੌ ਚੁਰਾਸੀ ਵੇਲੇ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਧਾਨ ਬਣਿਆ, ਪਰ ਉਸ ਨੇ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਵੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਜਥੇਬੰਦੀ ਦੀ ਬਹੁਤ ਸੇਵਾ ਕੀਤੀ।
ਚੁਰਾਸੀ ਤੋਂ ਬਾਅਦ ਜਦੋਂ ਸਾਰੇ ਪੰਜਾਬ ਉੱਤੇ ਫੌਜਾਂ ਦਾ ਕਬਜ਼ਾ ਸੀ ਅਤੇ ਸਰਕਾਰ ਨੇ ਹਰ ਪਾਸੇ ਦਹਿਸ਼ਤ ਫੈਲਾਈ ਹੋਈ ਸੀ, ਉਸ ਵਕਤ ਜਸਪਾਲ ਸਿੰਘ ਨੇ ਇਸ ਦਹਿਸ਼ਤ ਤੇ ਦਬਾਅ ਨੂੰ ਤੋੜਨ ਲਈ ਗੁਰਦਾਸਪੁਰ ਵਿੱਚ ਸਿੰਘ ਅਤੇ ਹਥਿਆਰਾਂ ਨੂੰ ਇਕੱਠੇ ਕਰਨ ਲਈ ਕੰਮ ਕੀਤੇ। ਇਸ ਨੇ ਕਈ ਮੁਖਬਰਾਂ, ਸਰਕਾਰੀ ਪਿੱਠੂਆਂ ਤੇ darbar sahib ਉੱਤੇ ਫੌਜ ਦੇ ਹਮਲੇ ਦੀ ਖੁਸ਼ੀ ਮਨਾਉਣ ਵਾਲਿਆਂ ਨੂੰ ਸੋਧੇ ਲਾਏ। ਥੋੜ੍ਹੇ ਚਿਰ ਵਿੱਚ ਹੀ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬੀ ਹਾਸਲ ਕਰ ਲਈ। ਅਮਿਤਾਭ ਪਾਂਡੇ ਨੇ ਇਸ ਨੂੰ ਬਹੁਤ ਹੀ ਜ਼ਾਲਮਾਨਾ ਤਰੀਕੇ ਨਾਲ ਸ਼ਹੀਦ ਕੀਤਾ। ਗੁਰਦਾਸਪੁਰ ਤੋਂ ਬਾਅਦ ਅਮਿਤਾਭ ਪਾਂਡੇ ਦੀ ਬਦਲੀ ਲੁਧਿਆਣੇ ਹੋ ਗਈ। ਇਹ ਗੱਲ ਸਾਲ ਉੱਨੀ ਸੌ ਪਚਾਸੀ ਦੀ ਹੈ। ਉਸ ਵਕਤ ਅਸੀਂ ਲੁਧਿਆਣੇ ਆਪਣੇ ਘਰਾਂ ਵਿੱਚ ਹੀ ਰਹਿੰਦੇ ਸੀ ਤੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿੱਚ ਪੜ੍ਹਦੇ ਸੀ। ਪਰ ਸਾਡੇ ਕੋਲ ਬੱਬਰ khalsa ਦੇ ਅਨੋਖ ਸਿੰਘ, ਸੁਲੱਖਣ ਸਿੰਘ ਅਤੇ ਦੂਸਰੇ ਪਾਸਿਓਂ ਮਥੁਰਾ ਸਿੰਘ ਆਉਂਦੇ ਸਨ। ਉਸ ਵਕਤ ਹਥਿਆਰਾਂ ਦੀ ਬਹੁਤ ਕਮੀ ਸੀ, ਪਰ ਬੱਬਰਾਂ ਕੋਲ ਚੰਗੇ ਹਥਿਆਰ ਸਨ ਤੇ ਉਹ ਸਾਡੇ ਕੋਲ ਵੀ ਸਾਂਭੇ ਹੁੰਦੇ ਸਨ। ਇੱਕ ਦਿਨ ਸ਼ਾਮ ਨੂੰ ਕੋਠੇ ਉੱਪਰ ਚਾਚਾ ਮਥੁਰਾ ਸਿੰਘ ਤੇ ਮੈਂ ਚਾਹ ਪੀ ਰਹੇ ਸੀ ਅਤੇ ਗੱਲਬਾਤ ਵਿੱਚ ਅਮਿਤਾਭ ਪਾਂਡੇ ਦਾ ਜ਼ਿਕਰ ਹੋ ਗਿਆ ਤੇ ਉਹ ਇੱਥੇ ਤੈਨਾਤ ਹੈ। ਮਥੁਰਾ ਸਿੰਘ ਦਾ ਚਿਹਰਾ ਇੱਕਦਮ ਲਾਲ ਹੋ ਗਿਆ ਤੇ ਬਹੁਤ ਜਲਾਲ ਵਿੱਚ ਆ ਗਿਆ। ਉਸ ਨੇ ਪੁੱਛਿਆ ਕਿ ਇਹ ਦੁਸ਼ਟ ਇੱਥੇ ਹੈ? ਇਸ ਨੇ ਤਾਂ ਸੰਤਾਂ ਨੂੰ ਜਾਨੋਂ ਮਾਰਨ ਖਾਤਰ ਮਾਨਾ ਵਾਲਾ ਵਾਲਾ ਗੋਲੀਕਾਂਡ ਕੀਤਾ ਸੀ। ਕਿਸੇ ਅੰਦਰਲੇ ਬੰਦੇ ਨਾਲ ਸੰਪਰਕ ਬਣਾ ਕੇ ਇਸ ਨੇ ਜਸਪਾਲ ਸਿੰਘ ਜਿਹੇ ਸੋਹਣੇ ਜਵਾਨ ਨੂੰ ਕੋਹ ਕੋਹ ਕੇ ਮਾਰਿਆ। ਇਸ ਨੂੰ ਆਪਾਂ ਹਰ ਹਾਲਤ ਵਿੱਚ ਸੋਧਾ ਲਾਉਣਾ ਹੀ ਲਾਉਣਾ। ਮੈਨੂੰ ਮਥੁਰਾ ਸਿੰਘ ਦਾ ਉਹ ਜਲਾਲ ਬਹੁਤ ਚੰਗਾ ਲੱਗਿਆ, ਜਿੱਥੇ ਇੱਕ ਪਾਸੇ ਰੋਹ ਸੀ ਤੇ ਦੂਸਰੇ ਪਾਸੇ ਦੁਸ਼ਮਣ ਨਾਲ ਹੱਥ ਅਜਮਾਉਣ ਦਾ ਚਾਅ ਸੀ। ਉਹ ਕੁਝ ਸਮਾਂ ਇਸ ਬਾਰੇ ਗੱਲਾਂ ਕਰਦਾ ਰਿਹਾ ਤੇ ਕੁਦਰਤੀ ਸੁਲੱਖਣ ਸਿੰਘ ਵੀ ਸਾਡੇ ਕੋਲ ਪਹੁੰਚ ਗਿਆ। ਇਹ ਮੇਰੇ ਕੋਲ ਪਹਿਲਾਂ ਵੀ ਆਪਸ ਵਿੱਚ ਮਿਲ ਚੁੱਕੇ ਸਨ। ਫਿਰ ਇਹਨਾਂ ਦੋਵਾਂ ਨੇ ਅਮਿਤਾਭ ਪਾਂਡੇ ਬਾਰੇ ਗੱਲਬਾਤ ਕੀਤੀ ਅਤੇ ਸੁਲੱਖਣ ਸਿੰਘ ਨੇ ਵੀ ਕਿਹਾ ਕਿ ਇਸ ਨੂੰ ਸੋਧਣਾ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਉਸ ਦਿਨ ਅਮਿਤਾਭ ਪਾਂਡੇ ਉੱਤੇ ਹਮਲਾ ਕਰਨ ਬਾਰੇ ਤੈਅ ਹੋ ਗਿਆ। ਜਦੋਂ ਸੁਲੱਖਣ ਸਿੰਘ ਲਈ ਦੁੱਧ ਆਇਆ, ਉਹ ਚਾਹ ਨਹੀਂ ਸੀ ਪੀਂਦਾ, ਤਾਂ ਉਦੋਂ ਇਹ ਮਤਾ ਪਕਾਇਆ ਗਿਆ ਕਿ ਇਹ ਕੰਮ ਨਾਲ ਦੋਵਾਂ ਜਥੇਬੰਦੀਆਂ ਵਿੱਚ ਏਕੇ ਦੀ ਸ਼ੁਰੂਆਤ ਹੋਵੇਗੀ। ਇਹ ਰਾਏ ਪਕਾਉਣ ਮਗਰੋਂ ਮਥੁਰਾ ਸਿੰਘ ਜ਼ਿਆਦਾ ਸਮਾਂ ਲੁਧਿਆਣੇ ਹੀ ਰਹਿਣ ਲੱਗ ਪਿਆ ਤੇ ਅਸੀਂ ਅਮਿਤਾਭ ਪਾਂਡੇ ਦੀ ਹਰ ਹਰਕਤ ਨੂੰ ਦੋ ਮਹੀਨੇ ਤੱਕ ਪੂਰੀ ਤਰ੍ਹਾਂ ਵਾਚਿਆ। ਉਸ ਦਾ ਘਰ, ਦਫ਼ਤਰ, ਪੁਲਿਸ ਲਾਈਨ, ਸਾਰੇ ਰਸਤੇ ਜੋ ਉਹ ਜਾਣ ਆਉਣ ਲਈ ਚੁਣਦਾ ਸੀ, ਕਿੰਨੀਆਂ ਗੱਡੀਆਂ, ਕਿੰਨੀ ਰਫ਼ਤਾਰ, ਕਿੰਨੇ ਸਿਪਾਹੀ, ਕਿਹੋ ਜਿਹੇ ਹਥਿਆਰ, ਆਲੇ ਦੁਆਲੇ ਕਿਹੋ ਜਿਹੇ ਸੁਰੱਖਿਅਤ ਨਾਕੇ, ਹਮਲੇ ਤੋਂ ਬਾਅਦ ਬਚ ਨਿਕਲਣ ਦੇ ਰਸਤੇ, ਅਸੀਂ ਇਹ ਸਭ ਕੁਝ ਬਹੁਤ ਬਰੀਕੀ ਨਾਲ ਵੇਖਿਆ ਤੇ ਵਿਚਾਰਿਆ। ਇਸ ਵਿੱਚ ਮਥੁਰਾ ਸਿੰਘ ਜੀ ਨੇ ਬਹੁਤ ਜ਼ਿਆਦਾ ਕੰਮ ਕੀਤਾ। ਸੁਲੱਖਣ ਸਿੰਘ ਨੇ ਤਾਂ ਆ ਕੇ ਸਾਰਾ ਕੁਝ ਵੇਖਿਆ ਹੀ ਸੀ। ਅਮਿਤਾਭ ਪਾਂਡੇ ਆਪਣੇ ਘਰ ਤੋਂ ਦਫ਼ਤਰ ਹਰ ਰੋਜ਼ ਸਵੇਰੇ ਨੌ ਤੋਂ ਦਸ ਵਜੇ ਦਰਮਿਆਨ ਇੱਕੋ ਹੀ ਰਸਤੇ ਤੋਂ ਆਉਂਦਾ ਅਤੇ ਉਸੇ ਰਸਤੇ ਤੋਂ ਵਾਪਸ ਜਾਂਦਾ ਸੀ। ਅਸੀਂ ਸੋਚਿਆ ਕਿ ਉਹਨੂੰ ਮਾਲ ਰੋਡ ਦੇ ਵਿਚਕਾਰ ਜਿਹੇ ਜਿੱਥੇ ਪਾਸਿਆਂ ਨੂੰ ਗਲੀਆਂ ਨਿਕਲਦੀਆਂ ਹੋਣ ਉੱਥੇ ਘੇਰਿਆ ਜਾਵੇ। ਇਹ ਸਾਰਾ ਇਲਾਕਾ ਬਹੁਤ ਸੁਰੱਖਿਅਤ ਵਾਲਾ ਸੀ ਤੇ ਸਾਰੇ ਅਫਸਰਾਂ ਦੀਆਂ ਕੋਠੀਆਂ ਮਾਲ ਰੋਡ ਉੱਤੇ ਹੀ ਸਨ ਤੇ ਆਲੇ ਦੁਆਲੇ ਚੌਂਕਾਂ ਵਿੱਚ ਸੁਰੱਖਿਆ ਨਾਕੇ ਹੁੰਦੇ ਸਨ। ਅਮਿਤਾਭ ਪਾਂਡੇ ਦੀ ਅੰਬੈਸਡਰ ਕਾਰ ਵਿੱਚ ਅਤੇ ਇਸ ਦੇ ਪਿੱਛੇ ਇੱਕ ਜੀਪ ਵਿੱਚ ਅੱਠ ਸਿਪਾਹੀ ਹੁੰਦੇ ਸਨ।
ਅਸੀਂ ਸੋਚਿਆ ਕਿ ਜਦੋਂ ਉਹ ਦੁਪਹਿਰ ਸਮੇਂ ਘਰ ਆਵੇ ਤਾਂ ਉਦੋਂ ਨਾਕੇ ਘੱਟ ਹੁੰਦੇ ਹਨ ਅਤੇ ਗਰਮੀ ਬਹੁਤ ਹੋਣ ਕਾਰਨ ਲੋਕਾਂ ਦੀ ਆਵਾਜਾਈ ਵੀ ਆਮ ਨਾਲੋਂ ਘੱਟ ਹੁੰਦੀ ਹੈ। ਉਸ ਵਕਤ ਇਸ ਨੂੰ ਗਲਤ ਪਾਸਿਓਂ ਟਰੱਕ ਅੱਗੇ ਕਰਕੇ ਰੋਕਿਆ ਜਾਵੇ। ਜਦੋਂ ਇਸ ਦੀ ਗੱਡੀ ਟਰੱਕ ਨਾਲ ਟਕਰਾਵੇਗੀ, ਉਸ ਵਕਤ ਅਸੀਂ ਨਾਲ ਵਾਲੀ ਗਲੀ ਵਿੱਚ ਕਾਰ ਵਿੱਚ ਉਡੀਕ ਕਰ ਰਹੇ ਹੋਵਾਂਗੇ। ਇੱਕਦਮ ਬਾਹਰ ਨਿਕਲ ਸੜਕ ਉੱਤੇ ਆ ਕੇ ਜ਼ੋਰਦਾਰ ਗੋਲੀਬਾਰੀ ਕਰਕੇ ਉਸੇ ਗਲੀ ਰਾਹੀਂ ਵਾਪਸ ਬਾਹਰ ਨਿਕਲ ਜਾਵਾਂਗੇ। ਟਰੱਕ ਡਰਾਈਵਰ ਨੇ ਵੀ ਸਾਡੇ ਵਾਲੀ ਗਲੀ ਵਿੱਚ ਆ ਕੇ ਉਸ ਨੂੰ ਉਡੀਕ ਰਹੇ ਸਕੂਟਰ ਸਵਾਰ ਨਾਲ ਬੈਠਣ ਤੇ ਨਿਕਲ ਜਾਣਾ ਸੀ। ਇਹ ਸਾਰੀ ਵਿਉਂਤ ਚਾਚਾ ਮਥੁਰਾ ਸਿੰਘ ਅਤੇ ਸੁਲੱਖਣ ਸਿੰਘ ਬੱਬਰ ਨੇ ਹੀ ਕੀਤੀ ਸੀ। ਇਹ ਸਾਰਾ ਕੰਮ ਕਰਨ ਵਾਲੀ ਟੁਕੜੀ ਵਿੱਚ ਇੱਕ ਡਰਾਈਵਰ, ਇੱਕ ਸਕੂਟਰ ਵਾਲਾ, ਉਸ ਨੂੰ ਪਿੱਛੇ ਬਿਠਾ ਕੇ ਕੱਢਣ ਵਾਲਾ, ਇੱਕ ਕਾਰ ਡਰਾਈਵਰ ਅਤੇ ਪੰਜ ਜਣੇ ਗੋਲੀਬਾਰੀ ਵਾਲੇ ਸ਼ਾਮਲ ਸਨ। ਕਾਰ ਡਰਾਈਵਰ ਤਾਂ ਸੁੱਖੀ ਸੀ ਅਤੇ ਅਸੀਂ ਪੰਜ ਜਣੇ ਚਾਚਾ ਮਥੁਰਾ ਸਿੰਘ, ਸੁਲੱਖਣ ਸਿੰਘ, ਰਣਜੀਤ ਸਿੰਘ ਕੁੱਕੀ, ਗੁਰਸ਼ਰਨ ਸਿੰਘ ਗਾਮਾ ਤੇ ਮੈਂ। ਸਕੂਟਰ ਵਾਲਾ ਸਾਡੇ ਵਾਂਗ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਤੋਂ ਇੱਕ ਵਿਦਿਆਰਥੀ ਸੀ ਜੋ ਬੱਬਰ khalsa ਨਾਲ ਸੰਬੰਧਿਤ ਸੀ। ਟਰੱਕ ਡਰਾਈਵਰ ਬਾਰੇ ਦੋ ਰਾਵਾਂ ਸਨ। ਚਾਚਾ ਮਥੁਰਾ ਸਿੰਘ ਦੀ ਰਾਏ ਸੀ ਕਿ ਉਹ ਸੁਖਵਿੰਦਰ ਸਿੰਘ ਛਿੰਦੂ ਨੂੰ ਲੈ ਕੇ ਆਉਣਾ ਚਾਹੁੰਦਾ ਸੀ, ਜਿਹੜਾ ਕਿ ਵਧੀਆ ਚਲਾਵਾ ਵੀ ਹੈ ਅਤੇ ਇਹੋ ਜਿਹੇ ਕੰਮ ਕਰਨ ਵਿੱਚ ਮਾਹਰ ਸੀ। ਸੁਲੱਖਣ ਸਿੰਘ ਉਹਨਾਂ ਨਾਲ ਸੰਬੰਧਿਤ ਸਰਕਾਰੀ ਮੁਲਾਜ਼ਮ ਇੱਕ ਬੱਸ ਡਰਾਈਵਰ ਪ੍ਰੇਮਪਾਲ ਸਿੰਘ ਸਰਹੰਦ ਨੂੰ ਲੈਣਾ ਚਾਹੁੰਦਾ ਸੀ। ਚਾਚਾ ਮਥੁਰਾ ਸਿੰਘ ਨੇ ਸੁਖਵਿੰਦਰ ਸਿੰਘ ਛਿੰਦੂ ਦੇ ਨਾਂ ਉੱਤੇ ਬੜਾ ਜ਼ੋਰ ਦਿੱਤਾ ਕਿ ਉਸ ਦਾ ਹਮਲਿਆਂ ਵਿੱਚ ਬਹੁਤ ਤਜਰਬਾ ਸੀ, ਪਰ ਸੁਲੱਖਣ ਸਿੰਘ ਹੋਰਾਂ ਨੇ ਆਪਣੇ ਸਿੰਘ ਉੱਤੇ ਯਕੀਨ ਦਿਵਾਇਆ ਤਾਂ ਆਖਰਕਾਰ ਪ੍ਰੇਮਪਾਲ ਸਿੰਘ ਨੂੰ ਇਸ ਕੰਮ ਵਿੱਚ ਲੈ ਲਿਆ ਗਿਆ। ਪ੍ਰੇਮਪਾਲ ਸਿੰਘ ਬਸੀ ਪਠਾਣਾ ਦਾ ਰਹਿਣ ਵਾਲਾ ਸੀ, ਬੱਚੇਦਾਰ ਅਤੇ ਗੁਰਸਿੱਖ ਪਰਿਵਾਰ ਸੀ ਉਹਦਾ। ਉਹ ਸਰਕਾਰੀ ਬੱਸ ਡਰਾਈਵਰ ਸੀ। ਚੁਰਾਸੀ ਤੋਂ ਪਹਿਲਾਂ darbar sahib ਵਿੱਚ ਬੱਬਰਾਂ ਕੋਲ ਆਉਣ ਲੱਗ ਪਿਆ ਤੇ ਉਹਨਾਂ ਨਾਲ ਜੁੜ ਗਿਆ। ਚੁਰਾਸੀ ਤੋਂ ਬਾਅਦ ਜਦੋਂ ਸੁਲੱਖਣ ਸਿੰਘ ਅਤੇ ਅਨੋਖ ਸਿੰਘ ਪਾਕਿਸਤਾਨ ਤੋਂ ਇੱਧਰ ਆਏ ਤਾਂ ਉਹ ਇਹਨਾਂ ਨੂੰ ਮਿਲੇ ਤਾਂ ਇਸ ਪਰਿਵਾਰ ਨੇ ਹਰ ਤਰ੍ਹਾਂ ਨਾਲ ਪੰਥ ਦੀ ਸੇਵਾ ਕਰਨੀ ਪ੍ਰਵਾਨ ਕੀਤੀ। ਅਮਿਤਾਭ ਪਾਂਡੇ ਵਾਲਾ ਕੰਮ ਕਰਨ ਤੋਂ ਪਹਿਲਾਂ ਅਸੀਂ ਇਸ ਨੂੰ ਮਿਲੇ ਅਤੇ ਸਾਰੀ ਵਿਉਂਤ ਸਮਝਾਈ ਕਿ ਕਿਵੇਂ ਮਾਲ ਰੋਡ ਉੱਤੇ ਉਲਟ ਪਾਸਿਓਂ ਟਰੱਕ ਲਿਆ ਕੇ ਅਮਿਤਾਭ ਪਾਂਡੇ ਦੀ ਗੱਡੀ ਵਿੱਚ ਸਿੱਧਾ ਮਾਰਨਾ ਹੈ ਤੇ ਫਿਰ ਤੂੰ ਟਰੱਕ ਛੱਡ ਕੇ ਨਾਲ ਵਾਲੀ ਗਲੀ ਵਿੱਚ ਖੜ੍ਹੇ ਸਕੂਟਰ ਵਾਲੇ ਨਾਲ ਬੈਠ ਕੇ ਨਿਕਲ ਜਾਣਾ। ਉਸਨੇ ਸਾਰਾ ਮੌਕਾ ਦੇਖਿਆ ਤੇ ਬੜੇ ਜੋਸ਼ ਤੇ ਭਰੋਸੇ ਨਾਲ ਕਿਹਾ ਵੀ ਇਹ ਤਾਂ ਕੋਈ ਗੱਲ ਨਹੀਂ। ਇਸ ਤੋਂ ਬਾਅਦ ਉਹ ਕਈ ਵਾਰ ਟਰੱਕ ਨੂੰ ਚਲਾਉਂਦਾ ਸੀ ਅਤੇ ਰਾਤ ਵੇਲੇ ਅਲੱਗ-ਅਲੱਗ ਥਾਵਾਂ ਉੱਤੇ ਖੜ੍ਹਾ ਕਰ ਦਿੰਦਾ ਸੀ। ਟਰੱਕ ਨੂੰ ਜ਼ਿਆਦਾਤਰ ਰਾਤ ਵੇਲੇ ਬੱਸ ਅੱਡੇ ਵਿੱਚ ਹੀ ਖੜ੍ਹਾ ਕਰ ਦਿੰਦੇ ਸਾਂ। ਹਮਲਾ ਹੋਇਆ ਪਰ ਕਾਮਯਾਬ ਨਹੀਂ ਹੋਇਆ। ਪ੍ਰੇਮਪਾਲ ਸਿੰਘ ਟਰੱਕ ਨੂੰ ਕਾਰ ਵਿੱਚ ਮਾਰਨ ਦੀ ਕੋਸ਼ਿਸ਼ ਕਰਨ ਬਾਅਦ ਘਬਰਾ ਕੇ ਸਕੂਟਰ ਵਾਲੇ ਬੰਦੇ ਵੱਲ ਆਉਣ ਦੀ ਬਜਾਏ ਉਲਟ ਪਾਸੇ ਵੱਲ ਭੱਜ ਕੇ ਸੈਸ਼ਨ ਜੱਜ ਦੀ ਕੋਠੀ ਵਿੱਚ ਜਾ ਵੜਿਆ ਅਤੇ ਜਿੱਥੇ ਤੈਨਾਤ ਗਾਰਡ ਨੇ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਉਹਨਾਂ ਨੂੰ। ਉਸ ਉੱਤੇ ਕਾਫੀ ਤਸ਼ੱਦਦ ਹੋਇਆ ਤੇ ਫਿਰ ਇੱਕ ਮੁਕੱਦਮਾ ਪਾ ਕੇ ਉਹਨੂੰ ਜੇਲ੍ਹ ਭੇਜ ਦਿੱਤਾ ਗਿਆ। ਉਸ ਕੇਸ ਵਿੱਚ ਉਸ ਨੂੰ ਸੱਤ ਸਾਲ ਦੀ ਕੈਦ ਹੋਈ। ਜੇਲ੍ਹ ਵਿੱਚੋਂ ਰਿਹਾਅ ਹੋਣ ਬਾਅਦ ਉਹ ਯੂਰਪ ਚਲਾ ਗਿਆ। ਬਾਅਦ ਵਿੱਚ ਉਹ ਮੈਨੂੰ ਜੇਲ੍ਹ ਵਿੱਚ ਵੀ ਮਿਲਣ ਆਇਆ। ਇਹ ਕੰਮ ਲਈ ਟਰੱਕ ਖਰੀਦਣ ਵਾਸਤੇ ਸੁਲੱਖਣ ਸਿੰਘ ਨੇ ਸਾਨੂੰ ਦਸ ਹਜ਼ਾਰ ਰੁਪਏ ਦਿੱਤੇ। ਇਹ ਪੁਰਾਣਾ ਟਰੱਕ ਅਸੀਂ ਜਾਅਲੀ ਨਾਂ ਉੱਤੇ ਖਰੀਦਿਆ ਸੀ ਜੋ ਵਧੀਆ ਹਾਲਤ ਵਿੱਚ ਸੀ। ਕਾਰ ਸੁਖਵਿੰਦਰ ਸਿੰਘ ਛਿੰਦੂ ਤੇ ਚਾਚਾ ਮਥੁਰਾ ਸਿੰਘ ਨੇ ਦਿੱਲੀਓਂ ਲਿਆ ਕੇ ਦਿੱਤੀ, ਜਿਹੜੀ ਸਲੇਟੀ ਰੰਗ ਦੀ ਨਵੀਂ ਫੀਏਟ ਸੀ।
ਸ਼ੁਰੂ ਵਿੱਚ ਹਮਲਿਆਂ ਲਈ ਗੱਡੀਆਂ ਅਸੀਂ ਦਿੱਲੀ ਤੋਂ ਹੀ ਲਿਆਉਂਦੇ ਸੀ। ਅਸੀਂ ਦਿੱਲੀ ਵਿੱਚੋਂ ਰਾਤੋਂ ਰਾਤ ਗੱਡੀ ਚੋਰੀ ਕਰਕੇ ਅਗਲੇ ਦਿਨ ਤੱਕ ਪੰਜਾਬ ਪਹੁੰਚਾ ਦਿੰਦੇ ਸੀ। ਇਸ ਕੰਮ ਵਿੱਚ ਸੁਖਵਿੰਦਰ ਸਿੰਘ ਛਿੰਦੂ ਅਤੇ ਸੁਖਦੇਵ ਸਿੰਘ ਸੁੱਖਾ ਬਹੁਤ ਮਾਹਰ ਸੀ। ਜਦੋਂ ਸਾਨੂੰ ਗੱਡੀ ਦੀ ਜ਼ਰੂਰਤ ਹੁੰਦੀ ਸੀ, ਉਹ ਰਾਤ ਨੂੰ ਸਕੂਟਰ ਉੱਤੇ ਨਿਕਲਦੇ ਤੇ ਕਿਸੇ ਕਲੋਨੀ ਜਿੱਥੇ ਗੱਡੀਆਂ ਘਰਾਂ ਤੋਂ ਬਾਹਰ ਖੜ੍ਹੀਆਂ ਪਾਰਕ ਵਿੱਚ ਹੁੰਦੀਆਂ ਸਨ, ਵਧੀਆ ਗੱਡੀ ਚੁਣਦੇ। ਸੁਖਦੇਵ ਸਿੰਘ ਆਲੇ ਦੁਆਲੇ ਨਿਗਾਹ ਰੱਖਦਾ। ਇੰਨੇ ਚਿਰ ਵਿੱਚ ਸੁਖਵਿੰਦਰ ਸਿੰਘ ਛਿੰਦੂ ਸਾਈਡ ਵਾਲਾ ਸ਼ੀਸ਼ਾ ਤੋੜ ਕੇ ਅੰਦਰ ਵੜ ਕੇ ਤਾਰਾਂ ਤੋੜ ਕਰਕੇ ਗੱਡੀ ਚਾਲੂ ਕਰ ਲੈਂਦਾ ਤੇ ਕਿਸੇ ਸੁੰਨਸਾਨ ਥਾਂ ਉੱਤੇ ਲਿਜਾ ਪਹਿਲਾਂ ਹੀ ਤੋਂ ਹੀ ਤਿਆਰ ਕੀਤੀਆਂ ਨੰਬਰ ਪਲੇਟਾਂ ਬਦਲ ਕੇ ਲਾ ਦਿੰਦਾ। ਫਿਰ ਰਾਤ ਨੂੰ ਗੱਡੀ ਨੂੰ ਦਿੱਲੀ ਦੇ ਕਿਸੇ ਹੋਰ ਥਾਂ ਪਾਰਕ ਕਰ ਦਿੰਦੇ, ਬਾਅਦ ਵਿੱਚ ਉਸ ਨੂੰ ਦਿੱਲੀਓਂ ਬਾਹਰ ਕੱਢ ਦਿੰਦੇ ਸੀ। ਇਹ ਕੰਮ ਅਕਸਰ ਰਾਤ ਬਾਰਾਂ ਵਜੇ ਤੋਂ ਬਾਅਦ ਹੁੰਦਾ ਸੀ। ਬੜਾ ਖਤਰੇ ਵਾਲਾ ਕੰਮ ਹੁੰਦਾ ਸੀ ਤੇ ਸਿੰਘ ਹਥਿਆਰਬੰਦ ਹੋ ਕੇ ਜਾਂਦੇ ਸਨ ਅਤੇ ਤੜਕੇ ਮੁੜਦੇ ਸਨ। ਸਾਨੂੰ ਪਤਾ ਲੱਗ ਜਾਂਦਾ ਸੀ ਕਿ ਗੱਡੀ ਤਿਆਰ ਹੋ ਗਈ ਤੇ ਜਦੋਂ ਅਗਲੇ ਦਿਨ ਸਵੇਰੇ ਖਾਣੇ ਉੱਤੇ ਸੁਖਵਿੰਦਰ ਸਿੰਘ ਛਿੰਦੂ ਨੇ ਮਿਲਣਾ ਤਾਂ ਕਹਿਣਾ ਕਿ ਇਸ ਵਾਰ ਗੱਡੀ ਵਿੱਚ ਬਹਿ ਕੇ ਵੇਖਿਓ, ਥੱਲਿਓਂ ਨਿਕਲੂ। ਅਸੀਂ ਕਾਰਾਂ ਦੀਆਂ ਕਾਪੀਆਂ ਪਹਿਲਾਂ ਤੋਂ ਹੀ ਚੋਰੀ ਕਰਕੇ ਰੱਖੀਆਂ ਹੁੰਦੀਆਂ ਸਨ ਅਤੇ ਉਹਨਾਂ ਦੀਆਂ ਨੰਬਰ ਪਲੇਟਾਂ ਲਾ ਕੇ ਉਹਨੂੰ ਪੂਰੀ ਤਰ੍ਹਾਂ ਜਾਇਜ਼ ਬਣਾ ਦਿੰਦੇ ਸੀ। ਦਫ਼ਤਰਾਂ ਦੇ ਬਾਹਰ ਖੜ੍ਹੀਆਂ ਗੱਡੀਆਂ ਦੀਆਂ ਕਾਪੀਆਂ ਅਸੀਂ ਕੱਢ ਲੈਂਦੇ ਸੀ ਤੇ ਫਿਰ ਉਹ ਅੱਗੇ ਵਰਤ ਲੈਂਦੇ ਸੀ। ਸੁਖਵਿੰਦਰ ਸਿੰਘ ਛਿੰਦੂ ਨੂੰ ਇਸ ਕੰਮ ਵਿੱਚ ਬਹੁਤ ਮੁਹਾਰਤ ਸੀ ਤੇ ਉਹ ਪੰਜ ਕੁ ਮਿੰਟ ਵਿੱਚ ਹੀ ਗੱਡੀ ਦਾ ਜਿੰਦਾ ਤੋੜ ਕੇ ਆਪਣਾ ਕੰਮ ਕਰ ਲੈਂਦਾ ਸੀ। ਉਹ ਆਪਣੇ ਇਸ ਕੰਮ ਪ੍ਰਤੀ ਇੰਨਾ ਸਮਰਪਿਤ ਸੀ ਅਤੇ ਦਿਲਚਸਪੀ ਲੈਂਦਾ ਸੀ ਕਿ ਇੱਕ ਵਾਰ ਅਸੀਂ ਕਨੌਟ ਪਲੇਸ ਦਿੱਲੀ ਵਿੱਚ ਕੁਝ ਖਰੀਦ ਰਹੇ ਸੀ ਕਿ ਸਾਡੇ ਨਾਲੋਂ ਸੁਖਵਿੰਦਰ ਸਿੰਘ ਛਿੰਦੂ ਗਾਇਬ ਹੋ ਗਿਆ। ਦਸ ਕੁ ਮਿੰਟ ਬਾਅਦ ਮੁੜਿਆ, ਉਸਦੇ ਹੱਥ ਵਿੱਚ ਗੱਡੀ ਦੇ ਸਾਰੇ ਕਾਗਜ਼ ਸੀ। ਉਹ ਕਹਿਣ ਲੱਗਾ ਵੀ ਕੁਝ ਖਰੀਦਣ ਦੇ ਨਾਲ-ਨਾਲ ਆਪਣਾ ਕੰਮ ਕਰਦੇ ਰਹੀਦਾ। ਇੱਕ ਅਮੀਰ ਪਰਿਵਾਰ ਦੀ ਗੱਡੀ ਖੁੱਲ੍ਹੀ ਛੱਡ ਕੇ ਹੀ ਦੁਕਾਨ ਅੰਦਰ ਚਲਿਆ ਗਿਆ ਸੀ। ਮੈਂ ਸੋਚਿਆ ਵੀ ਕਾਗਜ਼ ਹੀ ਕੱਢ ਲਿਆਈਏ। ਇਸ ਤਰ੍ਹਾਂ ਅਸੀਂ ਦਿੱਲੀ ਤੋਂ ਬਹੁਤ ਗੱਡੀਆਂ ਪੰਜਾਬ ਲਿਆਂਦੀਆਂ ਤੇ ਇੱਥੇ ਕਈ ਖਾੜਕੂ ਜਥਿਆਂ ਨੂੰ ਕੰਮਾਂ ਲਈ ਵੀ ਦਿੱਤੀਆਂ। ਹੁਣ ਅਮਿਤਾਭ ਪਾਂਡੇ ਉੱਤੇ ਹਮਲੇ ਦੀ ਪੂਰੀ ਤਿਆਰੀ ਹੋ ਗਈ ਸੀ ਅਤੇ ਸਾਰੇ ਸਿੰਘਾਂ ਨੇ ਅਭਿਆਸ ਵਜੋਂ ਇੱਕ ਦਿਨ ਪਹਿਲਾਂ ਸਾਰਿਆਂ ਨੇ ਹਥਿਆਰਬੰਦ ਹੋ ਕੇ ਗੇੜਾ ਦਿੱਤਾ। ਉਸ ਦਿਨ ਸਾਰਾ ਕੁਝ ਵਿਉਂਤ ਅਨੁਸਾਰ ਹੋਇਆ। ਸਕੂਟਰ ਵਾਲਾ ਸਿੰਘ ਹੱਸਦਾ ਹੋਇਆ ਬੜੀ ਤੇਜ਼ੀ ਨਾਲ ਇਸ਼ਾਰਾ ਕਰਕੇ ਸਾਡੇ ਵਾਲੀ ਗਲੀ ਵਿੱਚ ਜਾ ਕੇ ਖੜ੍ਹ ਗਿਆ। ਅਸੀਂ ਆਪਣੀਆਂ ਬੰਦੂਕਾਂ ਬੀੜ ਲਈਆਂ। ਸੁਲੱਖਣ ਸਿੰਘ ਤੇ ਰਣਜੀਤ ਸਿੰਘ ਗੱਡੀ ਦੇ ਬਾਹਰ ਖੜ੍ਹੇ ਸਨ। ਅਸੀਂ ਹਲੇ ਸਾਰੇ ਗੱਡੀ ਦੇ ਵਿੱਚ ਹੀ ਸਾਂ ਤੇ ਗੱਡੀ ਦੇ ਸ਼ੀਸ਼ੇ ਪਰਦਿਆਂ ਵਾਲੇ ਸਨ। ਅਮਿਤਾਭ ਪਾਂਡੇ ਦੀ ਗੱਡੀ ਸਾਡੇ ਸਾਹਮਣੇ ਦੀ ਲੰਘੀ। ਟਰੱਕ ਉਹਦੇ ਵੱਲ ਨੂੰ ਮੁੜਿਆ ਪਰ ਉਸ ਨੂੰ ਰੋਕ ਨਾ ਸਕਿਆ ਤੇ ਗੱਡੀ ਦੀ ਸਾਈਡ ਵਿੱਚ ਵੱਜਿਆ। ਗੱਡੀ ਅੱਗੇ ਲੰਘ ਗਈ। ਜੀਪ ਵਿੱਚ ਤਿੰਨ ਪੁਲਿਸ ਵਾਲੇ ਸਨ। ਉਹ ਸਾਡੇ ਸਾਹਮਣੇ ਗੱਡੀ ਵਿੱਚੋਂ ਉਤਰ ਆਏ ਅਤੇ ਹੱਕੇ ਬੱਕੇ ਹੋਏ ਟਰੱਕ ਵੱਲ ਵੇਖ ਰਹੇ ਸਨ। ਉਹਨਾਂ ਨੂੰ ਸਾਡੇ ਬਾਰੇ ਕੁਝ ਪਤਾ ਨਹੀਂ ਸੀ ਅਤੇ ਇਸ ਨੂੰ ਟੱਕਰ ਹੀ ਸਮਝ ਰਹੇ ਸਨ। ਪ੍ਰੇਮਪਾਲ ਸਿੰਘ ਟਰੱਕ ਵਿੱਚੋਂ ਨਿਕਲ ਕੇ ਸੜਕ ਪਾਰ ਕਰਕੇ ਪਰਲੇ ਪਾਸੇ ਜੱਜ ਦੀ ਕੋਠੀ ਵੱਲ ਨੂੰ ਭੱਜ ਗਿਆ। ਸਭ ਕੁਝ ਉਲਟ-ਪੁਲਟ ਹੋ ਗਿਆ। ਚਾਚਾ ਮਥੁਰਾ ਸਿੰਘ ਤੇ ਸੁਲੱਖਣ ਸਿੰਘ ਨੇ ਇੱਕਦਮ ਫੈਸਲਾ ਲਿਆ ਕਿ ਗੱਡੀ ਵਿੱਚ ਬੈਠੋ ਅਤੇ ਆਪਾਂ ਇੱਥੋਂ ਨਿਕਲ ਚੱਲੀਏ, ਕਿਉਂਕਿ ਪੁਲਿਸ ਨੂੰ ਕੋਈ ਸ਼ੱਕ ਨਹੀਂ, ਉਹ ਇਸ ਨੂੰ ਟੱਕਰ ਹੀ ਸਮਝ ਰਹੀ ਹੈ। ਅਸੀਂ ਉਹਨਾਂ ਪੁਲਿਸ ਵਾਲਿਆਂ ਨੂੰ ਸੌਖੇ ਹੀ ਮਾਰ ਸਕਦੇ ਸੀ ਕਿਉਂਕਿ ਉਹ ਸਾਡੇ ਵੱਲੋਂ ਪੂਰੀ ਤਰ੍ਹਾਂ ਅਵੇਸਲੇ ਅਤੇ ਪਿੱਠਾਂ ਕਰੀ ਖੜ੍ਹੇ ਸਨ, ਪਰ ਸਾਡੇ ਦੋਵਾਂ ਆਗੂਆਂ ਨੇ ਕਿਹਾ ਕਿ ਇਹਨਾਂ ਨੂੰ ਮਾਰਨਾ ਸਾਡਾ ਮਕਸਦ ਨਹੀਂ ਹੈਗਾ, ਇਹ ਪਰਿਵਾਰਾਂ ਵਾਲੇ ਹੋਣਗੇ ਅਤੇ ਅਸਲ ਦੋਸ਼ੀ ਤਾਂ ਨਿਕਲ ਗਿਆ।
ਅਸੀਂ ਵੀ ਉੱਥੋਂ ਨਿਕਲ ਗਏ। ਸਾਨੂੰ ਬਾਅਦ ਵਿੱਚ ਪਤਾ ਲੱਗਾ ਕਿ ਅਮਿਤਾਭ ਪਾਂਡੇ ਦੀ ਗੱਡੀ ਦਾ ਖੱਬਾ ਪਹੀਆ ਸੌ ਕੁ ਮੀਟਰ ਅਗਾਂਹ ਜਾ ਕੇ ਗੱਡੀ ਨਾਲੋਂ ਲਹਿ ਗਿਆ ਅਤੇ ਅਮਿਤਾਭ ਪਾਂਡੇ ਖੁਦ ਵੀ ਗੱਡੀ ਵਿੱਚੋਂ ਬਾਹਰ ਆ ਗਿਆ ਸੀ। ਪੁਲਿਸ ਨੇ ਮੌਕੇ ਉੱਤੇ ਇਹੀ ਸੋਚਿਆ ਕਿ ਕਿਸੇ ਕਮਲੇ ਟਰੱਕ ਵਾਲੇ ਨੇ ਗਲਤ ਪਾਸੇ ਤੋਂ ਆ ਕੇ ਘਬਰਾ ਕੇ ਵਿੱਚ ਮਾਰਿਆ। ਪ੍ਰੇਮਪਾਲ ਸਿੰਘ ਘਬਰਾਹਟ ਵਿੱਚ ਸਾਡੇ ਵਾਲੇ ਪਾਸੇ ਆਉਣ ਦੀ ਬਜਾਏ ਦੂਜੇ ਪਾਸੇ ਸੈਸ਼ਨ ਜੱਜ ਦੇ ਘਰ ਜਾ ਵੜਿਆ ਤੇ ਉੱਥੇ ਉਸ ਦੀ ਗਾਰਡ ਨੇ ਫੜ ਲਿਆ ਤੇ ਇਹ ਅਜਨਬੀ ਕਿਵੇਂ ਅੰਦਰ ਵੜ ਗਿਆ। ਟਰੱਕ ਦਾ ਪਤਾ ਲੱਗਣ ਉੱਤੇ ਉਹਨਾਂ ਨੇ ਉਸ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਉਸ ਵਕਤ ਲੁਧਿਆਣੇ ਸੀਆਈਏ ਸਟਾਫ ਦਾ ਇੰਚਾਰਜ ਰਾਜ ਕਿਸ਼ਨ ਬੇਦੀ ਸੀ। ਉਸਨੇ ਬਹੁਤ ਛੇਤੀ ਸਾਰਾ ਕੁਝ ਉਗਲਵਾ ਲਿਆ। ਡਰਾਈਵਰ ਨੂੰ ਸਾਡੇ ਬਾਰੇ ਕੁਝ ਪਤਾ ਨਹੀਂ ਸੀ ਕਿ ਅਸੀਂ ਕੌਣ ਆ। ਅਸੀਂ ਤਾਂ ਉਸ ਨੂੰ ਇਹੀ ਦੱਸਿਆ ਸੀ ਕਿ ਅਸੀਂ ਜੰਗਜੂ ਹਾਂ ਤੇ ਪਾਕਿਸਤਾਨੋਂ ਆਏ ਹਾਂ। ਉਹ ਸਿਰਫ ਸੁਲੱਖਣ ਸਿੰਘ ਨੂੰ ਜਾਣਦਾ ਸੀ, ਪਰ ਉਹ ਕੁਝ ਘੰਟਿਆਂ ਬਾਅਦ ਹੀ ਸਾਡੇ ਦੋਸਤ ਦੇ ਮਾਡਲ ਗ੍ਰਾਮ ਵਿਚਲੇ ਮਕਾਨ ਵਿੱਚ ਪੁਲਿਸ ਨੂੰ ਲੈ ਕੇ ਆ ਗਿਆ। ਮੈਂ ਕਾਰ ਵਿੱਚੋਂ ਉਤਰ ਕੇ ਉਸ ਮਕਾਨ ਵਿੱਚ ਚਲਾ ਗਿਆ ਸੀ, ਪਰ ਉੱਥੇ ਘੰਟਾ ਕੁ ਠਹਿਰਨ ਬਾਅਦ ਸਕੂਟਰ ਲੈ ਕੇ ਗੁਰਸ਼ਰਨ ਸਿੰਘ ਦੇ ਪਿੰਡ ਰਤਨਾ ਚਲਾ ਗਿਆ। ਮੇਰੇ ਉਸ ਮਕਾਨ ਵਿੱਚੋਂ ਨਿਕਲਣ ਤੋਂ ਅੱਧਾ ਕੁ ਘੰਟਾ ਬਾਅਦ ਪੁਲਿਸ ਡਰਾਈਵਰ ਸਮੇਤ ਉੱਥੇ ਪਹੁੰਚ ਗਈ ਸੀ। ਪੁਲਿਸ ਨੇ ਸਾਡੇ ਉਸ ਦੋਸਤ ਨੂੰ ਫੜ ਕੇ ਉਸ ਉੱਤੇ ਬਹੁਤ ਤਸ਼ੱਦਦ ਕੀਤਾ, ਪਰ ਉਸ ਨੂੰ ਇਸ ਹਮਲੇ ਬਾਰੇ ਕੁਝ ਪਤਾ ਨਹੀਂ ਸੀ। ਫਿਰ ਉਸ ਉੱਤੇ ਕੇਸ ਚੱਲਿਆ ਤੇ ਦੋ ਕੁ ਸਾਲ ਬਾਅਦ ਉਹ ਬਰੀ ਹੋਇਆ। ਉਸ ਨਾਲ ਨਜਾਇਜ਼ ਹੋ ਗਈ, ਇਸ ਦਾ ਸਾਨੂੰ ਅਫਸੋਸ ਰਿਹਾ, ਪਰ ਕਿਸੇ ਵੀ ਜੰਗ ਵਿੱਚ ਇਸ ਤਰ੍ਹਾਂ ਨਜਾਇਜ਼ ਹੋ ਜਾਣਾ ਲਾਜ਼ਮੀ ਵਰਤਾਰਾ ਹੀ ਹੈ। ਇਹ ਹਮਲੇ ਤੋਂ ਪੁਲਿਸ ਨੂੰ ਸਾਡੇ ਬਾਰੇ ਪਤਾ ਲੱਗ ਗਿਆ ਤੇ ਅਸੀਂ ਤਿੰਨੋਂ ਸੁੱਖੀ, ਕੁੱਕੀ ਅਤੇ ਮੈਂ ਰੂਪੋਸ਼ ਹੋ ਗਏ। ਦੋਸਤੋ, ਇਹ ਸੀ ਕਿੱਸਾ ਐਸਐਸਪੀ ਅਮਿਤਾਭ ਪਾਂਡੇ ਤੇ ਜਦੋਂ ਹਮਲਾ ਹੋਇਆ ਸੀ। ਇਸੇ ਤਰ੍ਹਾਂ ਦਾ ਕਿੱਸਾ ਕੱਲ੍ਹ ਫੇਰ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।